Simranjeet Singh ਥੋੜ੍ਹਾ ਜਿਹਾ ਮੈਂਟਲੀ ਅਪਸੈਟ ਚੱਲ ਰਿਹਾ, ਉਹਦੀ ਮੈਡੀਸਨ ਚੱਲਦੀ ਆ, ਪਰ ਫਿਰ ਵੀ ਉਹ ਆਪਣਾ ਜਿਹੜਾ ਕੰਮ ਆ ਥੋੜ੍ਹਾ ਬਹੁਤਾ ਕਰਦਾ ਏ। ਪਰਸੋਂ ਦਾ ਉਹ ਹਾਈ ਕੋਰਟ ਗਿਆ ਅਤੇ ਉਹਨੇ ਅੱਜ ਵਾਪਸ ਆਉਣਾ ਸੀ। ਪਤਾ ਨਹੀਂ ਕੀ ਗੱਲ ਹੋਈ ਉੱਥੇ ਕਿਸੇ ਨਾਲ ਕੀ। ਦੇਖੋ, ਤੇਜ਼ੀ 'ਚ ਤਾਂ ਬਹੁਤ ਆਉਂਦਾ ਹੈ, ਨੋ ਡਾਊਟ, ਉਹਨੂੰ ਗੁੱਸਾ ਬਹੁਤ ਆਉਂਦਾ ਏ, ਤੇਜ਼ੀ 'ਚ ਆਉਂਦਾ। ਇਸ ਕਰਕੇ ਉਹਦੀ ਉੱਥੇ ਕਿਹਦੇ ਨਾਲ ਲੜਾਈ ਹੋਈ ਆ, ਮੈਨੂੰ ਕੁਛ ਨਹੀਂ ਪਤਾ। ਬਸ ਮੈਂ ਮਿੰਟੂ ਬੇਟਾ ਤੁਹਾਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿਵੇਂ ਵੀ ਕਿਵੇਂ ਉਹਨੂੰ ਇੱਥੇ ਲੈ ਕੇ ਆਓ, ਇੱਥੇ ਉਹਦਾ ਇਲਾਜ ਕਰਾਓ ਤਾਂ ਕਿ ਉਹਦਾ ਫਿਊਚਰ ਬਚ ਰਹੇ, ਉਹਦੀ ਜ਼ਿੰਦਗੀ ਬਚ ਰਹੇ, ਕਿਉਂਕਿ ਉਹਦੇ ਫਾਦਰ ਸਾਹਿਬ ਉਹ ਵੀ ਹਾਰਟ ਦੇ ਮਰੀਜ਼ ਆ, ਉਹਨਾਂ ਦਾ ਹਾਰਟ ਬਹੁਤ ਘੱਟ ਕੰਮ ਕਰਦਾ, ਬਸ ਇੱਕ ਤੁਰੇ ਫਿਰਦੇ ਆ। ਮੈਂ ਵੀ ਮੈਂ ਵੀ ਮਰੀਜ਼ ਹੀ ਹਾਂ। ਅਸੀਂ ਹੁਣ ਉਹਦੇ ਮਗਰ ਨਹੀਂ ਭੱਜ ਸਕਦੇ, ਉਹਦਾ ਇਲਾਜ ਨਹੀਂ ਕਰਾ ਸਕਦੇ। ਬਸ ਮੈਂ ਤੁਹਾਡੇ ਮੂਹਰੇ ਮਿ ਮਿੰਨਤ ਕਰਦੀ ਹਾਂ ਕਿ ਤੁਸੀਂ ਬਸ ਉਹਨੂੰ ਉਹਦਾ ਇਲਾਜ ਕਰਾ ਦਿਓ ਤਾਂ ਕਿ ਉਹਦੀ ਜ਼ਿੰਦਗੀ ਉਹ ਸਹੀ ਢੰਗ ਨਾਲ ਜੀ।